ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਬੀਤੇ ਦਿਨੀ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੀਤੀਆਂ ਲਾਪਰਵਾਹੀ ਵਾਲੀਆਂ ਟਿੱਪਣੀਆਂ ਉਹਨਾਂ ਨੂੰ ਹੀ ਪਰੇਸ਼ਾਨ ਕਰ ਰਹੀਆਂ ਨੇ। ਇੱਕ ਭਾਰਤੀ ਅਮਰੀਕੀ ਵਕੀਲ ਇਸ ਲੜਾਈ 'ਚ ਸਭ ਤੋਂ ਅੱਗੇ ਆਇਆ ਹੈ। ਓਹਾਇਓ ਸੂਬੇ 'ਚ ਬਿਨਾਂ ਕਿਸੇ ਸਬੂਤ ਦੇ ਗਲਤ ਦਾਅਵਾ ਕਰਨ ਵਾਲੇ ਡੋਨਲਡ ਟਰੰਪ ਅਤੇ ਉਪ ਰਾਸ਼ਟਰਪਤੀ ਦੇ ਅਹੁਦੇ ਦੇ ਦਾਅਵੇਦਾਰ ਜੇਡੀ ਵੈਂਸ ਵਿਰੁੱਧ ਮੁਕੱਦਮਾ ਦਾਇਰ ਕੀਤਾ ਗਿਆ ਹੈ। Kamala harris ਖਿਲਾਫ ਰਾਸ਼ਟਰਪਤੀ ਦੀ ਬਹਿਸ ਦੌਰਾਨ ਟਰੰਪ ਨੂੰ ਮੇਜ਼ਬਾਨਾਂ ਦੁਆਰਾ ਮੌਕੇ ਤੇ ਉਹਨਾਂ ਦੇ ਝੂਠ ਲਈ ਵਾਰ-ਵਾਰ ਬੁਲਾਇਆ ਗਿਆ, ਜਿਨ੍ਹਾਂ ਵਿੱਚੋਂ ਇੱਕ ਹੈਤੀਆਈ ਭਾਈਚਾਰੇ ਵੱਲੋਂ ਆਪਣੇ ਪਾਲਤੂ ਜਾਨਵਰਾਂ ਬਿੱਲੀਆਂ, ਚੂਹਿਆਂ ਨੂੰ ਖਾਣ ਬਾਰੇ ਇੱਕ ਅਸੰਵੇਦਨਸ਼ੀਲ ਅਤੇ ਬੇਬੁਨਿਆਦ ਟਿੱਪਣੀ ਕੀਤੀ ਗਈ ਸੀ। ਟਰੰਪ ਨੇ ਪਿਛਲੇ ਸਮੇਂ 'ਚ ਵੀ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਸੀ, ਜਦੋਂ ਉਹ ਰਾਸ਼ਟਰਪਤੀ ਸੀ, ਗਲਤ ਜਾਣਕਾਰੀ ਫੈਲਾ ਰਿਹਾ ਸੀ। ਟਰੰਪ ਦਾ ਹੈਤੀਆਈ ਲੋਕਾਂ ਵਿਰੁੱਧ ਲੰਬੇ ਸਮੇਂ ਤੋਂ ਚੱਲ ਰਹੇ ਅੜੀਅਲ ਰਵੱਈਏ ਦਾ ਇਹ ਨਤੀਜਾ ਹੈ। ਸਾਬਕਾ ਰਾਸ਼ਟਰਪਤੀ ਟਰੰਪ ਨੂੰ ਹੁਣ ਅਜਿਹੇ ਨਸਲਵਾਦੀ ਵਿਚਾਰਾਂ ਦਾ ਪ੍ਰਚਾਰ ਕਰਨ ਲਈ ਅਦਾਲਤ 'ਚ ਘਸੀਟਿਆ ਜਾ ਰਿਹਾ ਹੈ। ਭਾਈਚਾਰੇ ਦੀ ਨੁਮਾਇੰਦਗੀ ਕਰਨ ਵਾਲੀ ਇੱਕ ਗੈਰ ਲਾਭਕਾਰੀ ਸੰਸਥਾ ਹੈਤੀਅਨ ਬ੍ਰਿਜ ਅਲਾਇੰਸ ਨੇ ਆਪਣੀ ਲੜਾਈ ਲੜਨ ਲਈ ਭਾਰਤੀ ਅਮਰੀਕੀ ਵਕੀਲ ਸੁਬੋਧ ਚੰਦਰਾ ਨੂੰ ਨਿਯੁਕਤ ਕੀਤਾ ਹੈ। ਟਰੰਪ ਅਤੇ ਉਹਨਾਂ ਦੇ ਉਪ ਰਾਸ਼ਟਰਪਤੀ ਦੇ ਦਾਅਵੇਦਾਰ ਜੇਡੀ ਵੈਂਸ ਨੂੰ ਕਈ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦਾ ਉਹਨਾਂ ਨੂੰ ਕਲਾਰਕ ਕਾਉਂਟੀ ਮਿਊਨਿਸਪਲ ਕੋਰਟ 'ਚ ਬਚਾਅ ਕਰਨਾ ਪਵੇਗਾ। ਇਹ ਘਟਨਾ ਪ੍ਰਵਾਸੀ ਭਾਈਚਾਰਿਆਂ ਵਿਰੁੱਧ ਆਪਣੇ ਹਮਲਿਆਂ ਲਈ ਮੁਸੀਬਤ 'ਚ ਫਸਣ ਵਾਲੇ ਰਿਪਬਲਿਕਨਜ਼ ਦੀ ਸੂਚੀ 'ਚ ਵਾਧਾ ਕਰਦੀ ਹੈ। ਵਕੀਲ ਸੁਬੋਧ ਚੰਦਰ ਦਾ ਡੈਮੋਕ੍ਰੈਟਿਕ ਪਾਰਟੀ ਨਾਲ ਵੀ ਮਜ਼ਬੂਤ ਸਬੰਧ ਹੈ, ਪਰ ਉਹਨਾਂ ਇਸ ਗੱਲ ਤੋਂ ਇਨਕਾਰ ਕੀਤਾ ਕਿ ਇਸ ਦਾ ਉਹਨਾਂ ਦੇ ਇਹ ਕੇਸ ਚੁੱਕਣ ਤੇ ਕੋਈ ਵੀ ਅਸਰ ਨਹੀਂ ਪਿਆ। ਮੁਕੱਦਮਾ ਚੋਣ ਦੇ ਇੰਨੇ ਨੇੜੇ ਟਰੰਪ ਦੇ ਗਲੇ 'ਚ ਫਸੀ ਹੱਡੀ ਵਰਗਾ ਹੋ ਸਕਦਾ ਹੈ। ਅਮਰੀਕੀ ਗ੍ਰੀਨ ਕਾਰਡ ਪ੍ਰਾਪਤ ਕਰਨਾ ਇੱਕ ਬਹੁਤ ਹੀ ਚੁਣੌਤੀਪੂਰਨ ਕੰਮ ਹੈ। ਹਰ ਸਾਲ ਸਰਕਾਰ ਸਿਰਫ ਛੇ ਲੱਖ ਪਝੱਤਰ ਹਜ਼ਾਰ ਗ੍ਰੀਨ ਕਾਰਡ ਜਾਰੀ ਕਰਦੀ ਹੈ, ਜਦਕਿ ਇਸ ਲਈ ਅਪਲਾਈ ਕਰਨ ਵਾਲੇ ਲੋਕਾਂ ਦੀ ਗਿਣਤੀ ਤਿੰਨ ਪੁਆਇੰਟ ਚਾਰ ਕਰੋੜ ਹੈ। ਹਰ ਸਾਲ ਲੱਖਾਂ ਲੋਕ ਅਪਲਾਈ ਕਰਦੇ ਨੇ ਤੇ ਗ੍ਰੀਨ ਕਾਰਡਾਂ ਦਾ ਬੈਕਲੌਗ ਵੱਧਦਾ ਹੈ। ਵਰਤਮਾਨ 'ਚ ਇਸ ਦਾ ਬੈਕਲੌਗ ਕਰੋੜਾਂ 'ਚ ਹੈ। ਹਾਲਾਂਕਿ ਅਮਰੀਕਾ 'ਚ ਇੱਕ ਵਿਸ਼ੇਸ਼ ਸਕੀਮ ਚਲਾਈ ਜਾਂਦੀ ਹੈ, ਜਿਸ ਵਿੱਚ ਨਾ ਸਿਰਫ ਉਸ ਦੇਸ਼ ਦਾ ਵੀਜ਼ਾ ਮਿਲਦਾ ਹੈ, ਬਲਕਿ ਗ੍ਰੀਨ ਕਾਰਡ ਦੇ ਮੌਕੇ ਵੀ ਪ੍ਰਦਾਨ ਕੀਤੇ ਜਾਂਦੇ ਆ। ਇਸ ਸਕੀਮ ਨੂੰ ਡਾਇਵਰਸਿਟੀ ਵੀਜ਼ਾ ਲਾਟਰੀ ਵਜੋਂ ਜਾਣਿਆ ਜਾਂਦਾ ਹੈ। ਵਿੱਤੀ ਸਾਲ ਦੋ ਹਜ਼ਾਰ ਛੱਬੀ ਲਈ ਡਾਇਵਰਸਿਟੀ ਵੀਜ਼ਾ ਲਾਟਰੀ ਲਈ ਆਨਲਾਈਨ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ। ਜਿਹੜੇ ਵਿਦੇਸ਼ੀ ਨਾਗਰਿਕ ਲਾਟਰੀ ਦਾ ਹਿੱਸਾ ਬਣਨਾ ਚਾਹੁੰਦੇ ਨੇ, ਉਹ ਪੰਜ ਨਵੰਬਰ ਦੋ ਹਜ਼ਾਰ ਚੌਵੀ ਤੱਕ ਅਪਲਾਈ ਕਰ ਸਕਦੇ ਨੇ। ਇਸ ਸਕੀਮ ਤਹਿਤ ਰੈਂਡਮ ਢੰਗ ਨਾਲ ਚੁਣ ਕੇ ਪਚਵੰਜਾ ਹਜ਼ਾਰ ਗ੍ਰੀਨ ਕਾਰਡ ਨੰਬਰ ਦਿੱਤੇ ਜਾਂਦੇ ਨੇ। ਲਾਟਰੀ ਦੇ ਨਤੀਜੇ ਮਈ ਦੋ ਹਜ਼ਾਰ ਪੱਚੀ ਚ ਘੋਸ਼ਿਤ ਕੀਤੇ ਜਾਣਗੇ। ਜੇਕਰ ਤੁਹਾਡਾ ਨਾਮ ਲਾਟਰੀ 'ਚ ਆਉਂਦਾ ਹੈ ਤਾਂ ਤੁਸੀਂ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਗ੍ਰੀਨ ਕਾਰਡ ਲਈ ਅਰਜ਼ੀ ਦੇ ਸਕਦੇ ਹੋ। ਇਹ ਵੀਜ਼ਾ ਪ੍ਰੋਗਰਾਮ ਪੂਰੀ ਤਰ੍ਹਾਂ ਇਲੈਕਟ੍ਰੋਨਿਕ ਹੈ ਤੇ ਦਾਖਲੇ ਲਈ ਕੋਈ ਫੀਸ ਨਹੀਂ ਹੈ। ਬਿਨੈਕਾਰ ਨੂੰ ਡਾਇਵਰਸਿਟੀ ਵੀਜ਼ਾ ਦੋ ਹਜ਼ਾਰ ਛੱਬੀ ਪ੍ਰੋਗਰਾਮ ਲਈ D V program dot state dot gov website ਤੇ ਇਲੈਕਟ੍ਰੋਨਿਕ ਤਰੀਕੇ ਨਾਲ ਐਂਟਰੀਆਂ ਜਮ੍ਹਾਂ ਕਰਾਉਣੀਆਂ ਚਾਹੀਦੀਆਂ ਨੇ। ਕਾਨੂੰਨ ਹਰੇਕ ਦਾਖਲੇ ਦੀ ਮਿਆਦ ਦੌਰਾਨ ਪ੍ਰਤੀ ਵਿਅਕਤੀ ਸਿਰਫ ਇੱਕ ਪ੍ਰਵੇਸ਼ ਦੀ ਆਗਿਆ ਦਿੰਦਾ ਹੈ। ਡਾਇਵਰਸਿਟੀ ਵੀਜ਼ਾ ਲਾਟਰੀ ਤਹਿਤ ਜਿਨ੍ਹਾਂ ਦੇਸ਼ਾਂ ਤੋਂ ਜ਼ਿਆਦਾਤਰ ਲੋਕ ਅਮਰੀਕਾ ਆਉਂਦੇ ਨੇ, ਉਹ ਇਸ ਸਕੀਮ ਦੇ ਤਹਿਤ ਯੋਗ ਨਹੀਂ ਹਨ। ਇਸ ਸਾਲ ਬੰਗਲਾਦੇਸ਼, ਬ੍ਰਾਜ਼ੀਲ, ਕੈਨੇਡਾ, ਚੀਨ, Colombia, Cuba, Dominican Republic, El Salvador, Haiti, Honduras, Bharat, Jamaica, Mexico, Nigeria, Pakistan, Philippines, ਦੱਖਣੀ ਕੋਰੀਆ, ਵੈਨਜ਼ੂਏਲਾ ਤੇ ਵੀਅਤਨਾਮ ਦੇ ਲੋਕ ਯੋਗ ਨਹੀਂ ਹਨ। ਮਕਾਊ, ਸਾਰ ਅਤੇ ਤਾਇਵਾਨ 'ਚ ਪੈਦਾ ਹੋਏ ਵਿਅਕਤੀ ਹਿੱਸਾ ਲੈ ਸਕਦੇ ਨੇ। ਉਹ ਲੋਕ ਜੋ ਰਜਿਸਟਰ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਦੇ ਜਨਮ ਦੇ ਦੇਸ਼ ਨੂੰ ਬਾਹਰ ਰੱਖਿਆ ਗਿਆ ਹੈ, ਉਹ ਆਪਣੇ ਜੀਵਨ ਸਾਥੀ ਰਾਹੀਂ ਅਰਜ਼ੀ ਦੇ ਸਕਦੇ ਨੇ, ਪਰ ਉਹਨਾਂ ਦੇ ਜੀਵਨ ਸਾਥੀ ਦਾ ਜਨਮ ਅਜਿਹੇ ਦੇਸ਼ 'ਚ ਹੋਣਾ ਚਾਹੀਦਾ ਹੈ ਜੋ ਇਸ ਸਕੀਮ ਦੇ ਅਧੀਨ ਯੋਗ ਨੇ। ਕੁਝ ਮਾਮਲਿਆਂ 'ਚ ਇਹ ਮਾਪਿਆਂ ਤੇ ਵੀ ਲਾਗੂ ਹੁੰਦਾ ਹੈ। ਬਿਨੈਕਾਰ ਕੋਲ ਘੱਟੋ-ਘੱਟ ਹਾਈ ਸਕੂਲ ਸਿੱਖਿਆ ਜਾਂ ਪਿਛਲੇ ਸਾਲ ਦੋ ਸਾਲਾਂ ਦਾ ਕੰਮ ਦਾ ਤਜਰਬਾ ਹੋਣਾ ਚਾਹੀਦਾ ਹੈ। ਵਿਦੇਸ਼ ਮੰਤਰਾਲਾ ਕੰਪਿਊਟਰ ਸਿਸਟਮ ਰਾਹੀਂ ਲਾਟਰੀ ਜੇਤੂਆਂ ਦੀ ਚੋਣ ਕਰਦਾ ਹੈ। ਨਤੀਜਾ ਤਿੰਨ ਮਈ ਦੋ ਹਜ਼ਾਰ ਪੱਚੀ ਨੂੰ ਘੋਸ਼ਿਤ ਕੀਤਾ ਜਾਵੇਗਾ। ਅਮਰੀਕਾ ਦੀ ਸੈਂਟਰਲ ਇੰਟੈਲੀਜੈਂਸ ਏਜੰਸੀ ਨੇ ਚੀਨ, ਈਰਾਨ ਅਤੇ ਉੱਤਰੀ ਕੋਰੀਆ ਤੋਂ ਜਾਣਕਾਰੀ ਹਾਸਲ ਕਰਨ ਮੁਖਬਰਾਂ ਦੀ ਨਿਯੁਕਤੀ ਕਰਨ ਲਈ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ। ਏਜੰਸੀ ਨੇ ਮੈਂਡਰਿਨ, ਫਾਰਸੀ ਅਤੇ ਕੋਰੀਅਨ ਭਾਸ਼ਾ 'ਚ ਸੋਸ਼ਲ ਮੀਡੀਆ ਅਕਾਊਂਟਸ ਤੇ ਸੰਦੇਸ਼ ਭੇਜੇ ਨੇ ਤੇ ਇਹਨਾਂ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਯੂਜ਼ਰਸ ਕਿਵੇਂ ਸੁਰੱਖਿਅਤ ਢੰਗ ਨਾਲ ਸੰਪਰਕ ਕਰ ਸਕਦੇ ਨੇ। ਇਹ ਨਿਵੇਕਲੇ ਯਤਨ ਰੂਸ ਵੱਲੋਂ ਯੂਕਰੇਨ ਤੇ ਹਮਲਾ ਕਰਨ ਮਗਰੋਂ ਰੂਸੀਆਂ ਨੂੰ ਭਰਤੀ ਕਰਨ ਤੋਂ ਬਾਅਦ ਕੀਤਾ ਗਿਆ, ਜਿਸ ਬਾਰੇ ਸੀ ਆਈ ਏ ਦਾ ਕਹਿਣਾ ਹੈ ਕਿ ਇਹ ਸਫਲ ਰਿਹਾ। ਸੀ ਆਈ ਏ ਦੇ ਬੁਲਾਰੇ ਨੇ ਇੱਕ ਬਿਆਨ 'ਚ ਕਿਹਾ, ਅਸੀਂ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਹੋਰਨਾਂ ਅਧਿਕਾਰਵਾਦੀ ਸ਼ਾਸਨਾਂ 'ਚ ਬੈਠਿਆਂ ਨੂੰ ਪਤਾ ਲੱਗੇ ਕਿ ਅਸੀਂ ਵੀ ਮੈਦਾਨ 'ਚ ਹਾਂ। X, Facebook, YouTube, Instagram, Telegram ਤੇ ਲਿੰਕਡਇਨ ਨਾਲ ਹੀ ਡਾਰਕ ਵੈਬ ਤੇ ਵੀ ਲੋਕਾਂ ਦੇ ਨਾਮ, ਸਥਾਨ ਅਤੇ ਸੰਪਰਕ ਲਈ ਨੰਬਰਾਂ ਦੇ ਵੇਰਵੇ ਮੰਗੇ ਜਾ ਰਹੇ ਨੇ। ਵਿਸਥਾਰ 'ਚ ਦਿੱਤੇ ਨਿਰਦੇਸ਼ਾਂ ਨੂੰ ਐਨਕ੍ਰਿਪਟਡ ਪ੍ਰਾਈਵੇਟ ਨੈਟਵਰਕ ਜਾਂ ਟੋਰ ਨੈਟਵਰਕ ਵਜੋਂ ਜਾਣੇ ਜਾਂਦੇ ਇੱਕ ਬੇਨਾਮ ਵੈਬ ਬਰਾਊਜ਼ਰ ਦੀ ਵਰਤੋਂ ਕਰਕੇ ਭੇਜਿਆ ਗਿਆ ਹੈ। ਇਸ ਬਰਾਊਜ਼ਰ ਦੀ ਵਰਤੋਂ ਅਕਸਰ ਡਾਰਕ ਵੈਬ ਤੱਕ ਪਹੁੰਚਣ ਲਈ ਕੀਤੀ ਜਾਂਦੀ ਹੈ। ਇਹਨਾਂ ਸੰਦੇਸ਼ਾਂ 'ਚ ਯੂਜ਼ਰਸ ਨੂੰ ਸੀ ਆਈ ਏ ਦੀ ਅਧਿਕਾਰਤ ਵੈਬਸਾਈਟ ਜ਼ਰੀਏ ਸੰਪਰਕ ਕਰਨ ਦੀ ਸਲਾਹ ਦਿੱਤੀ ਗਈ ਹੈ। ਸਿਓਲ 'ਚ Hankuk University of Foreign Studies 'ਚ ਕੌਮਾਂਤਰੀ ਸਿਆਸਤ ਦੇ ਪ੍ਰੋਫੈਸਰ ਮੈਸੋਨ ਰਿਚੇ ਦਾ ਕਹਿਣਾ ਹੈ ਕਿ ਮੈਨੂੰ YouTube ਜਾਂ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਅਜਿਹੀ ਕਿਸੇ ਤਰ੍ਹਾਂ ਦੀ ਭਰਤੀ ਦੀ ਕੋਈ ਵੀ ਕੋਸ਼ਿਸ਼ ਯਾਦ ਨਹੀਂ ਹੈ, ਘੱਟੋ-ਘੱਟ ਕੋਰੀਆਈ ਭਾਸ਼ਾ 'ਚ ਤਾਂ ਨਹੀਂ। ਉਹਨਾਂ ਨੇ ਬੀ ਬੀ ਸੀ ਨੂੰ ਦੱਸਿਆ, ਅਜਿਹਾ ਲੱਗ ਰਿਹਾ ਹੈ ਕਿ ਉਹ ਰੂਸ 'ਚ ਸਫਲਤਾ ਦੇ ਆਧਾਰ ਤੇ ਹੀ ਇਹ ਕਦਮ ਚੁੱਕ ਰਹੇ ਨੇ, ਪਰ ਮੈਂ ਇਸ ਗੱਲ ਤੇ ਖਦਸ਼ਾ ਜਤਾਉਂਦਾ ਹਾਂ ਕਿ ਇਹ ਕਿੰਨਾ ਕੁ ਕਾਰਗਰ ਹੋਵੇਗਾ, ਕਿਉਂਕਿ ਜ਼ਿਆਦਾਤਰ ਉੱਤਰੀ ਕੋਰੀਆ ਦੇ ਲੋਕਾਂ ਤੱਕ ਤਾਂ ਇੰਟਰਨੈਟ ਦੀ ਪਹੁੰਚ ਹੀ ਨਹੀਂ ਹੈ। ਪ੍ਰੋਫੈਸਰ ਰਿਚੇ ਸੁਝਾਉਂਦੇ ਨੇ ਕਿ ਅਮਰੀਕਾ ਸ਼ਾਇਦ ਉੱਤਰੀ ਕੋਰੀਆ ਦੇ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾ ਸਕਦਾ ਹੈ ਜੋ ਰਸਮੀ ਤੌਰ ਤੇ ਚੀਨ ਦੀ ਸਰਹੱਦ ਟੱਪਦੇ ਨੇ ਅਤੇ ਵੀ ਪੀ ਐਨ ਨੈਟਵਰਕ ਤੱਕ ਪਹੁੰਚ ਰੱਖਦੇ ਨੇ। ਖੁਫੀਆ ਜਾਣਕਾਰੀ ਹਾਸਲ ਕਰਨ ਦੇ ਮਾਮਲੇ 'ਚ ਅਮਰੀਕੀ ਖੁਫੀਆ ਏਜੰਸੀ ਉੱਤਰੀ ਕੋਰੀਆ, ਈਰਾਨ ਅਤੇ ਚੀਨ ਨੂੰ ਮੁਸ਼ਕਲ ਥਾਂ ਮੰਨਦੀ ਹੈ, ਕਿਉਂਕਿ ਅਸਹਿਮਤੀ ਨੂੰ ਦਬਾਉਣ ਲਈ ਸਾਰੇ ਦੇਸ਼ ਸਖਤ ਨਿਗਰਾਨੀ ਦੀ ਵਰਤੋਂ ਕਰਦੇ ਨੇ। ਖੁਫੀਆ ਏਜੰਸੀ ਦੇ ਬਿਆਨ 'ਚ ਅੱਗੇ ਲਿਖਿਆ ਹੈ, ਇਹ ਕਦਮ ਵੱਧਦੇ ਸੱਤਾ ਦੇ ਦਮਨ ਅਤੇ ਵਿਸ਼ਵ ਨਿਗਰਾਨੀ ਦੇ ਨਵੇਂ ਵਾਤਾਵਰਣ ਦੇ ਅਨੁਕੂਲ ਹੋਣ ਦੇ ਯਤਨਾਂ ਨੂੰ ਦਰਸਾਉਂਦੇ ਨੇ। ਪਰ ਪ੍ਰੋਫੈਸਰ ਰਿਚੇ ਮੁਹਿੰਮ ਵੱਲੋਂ ਇਕੱਠੀ ਕੀਤੀ ਜਾ ਸਕਣ ਵਾਲੀ ਕਿਸੇ ਵੀ ਖੁਫੀਆ ਜਾਣਕਾਰੀ ਦੀਆਂ ਕਦਰਾਂ ਕੀਮਤਾਂ ਤੇ ਸਵਾਲ ਚੁੱਕਦੇ ਨੇ। ਉਹਨਾਂ ਦਾ ਕਹਿਣਾ ਹੈ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਇਹ ਮੰਨਣਾ ਹੋਵੇਗਾ ਕਿ ਸੀ ਆਈ ਏ ਨੂੰ ਪਤਾ ਹੈ ਕਿ ਉਹ ਕੀ ਕਰ ਰਹੀ ਹੈ, ਪਰ ਤੁਸੀਂ ਸੋਚਦੇ ਹੋਵੋਗੇ ਕਿ ਇਹਨਾਂ ਅਸੰਤੁਸ਼ਟ ਲੋਕਾਂ ਚੋਂ ਕਿੰਨੇ ਕੋਲ ਸੱਤਾ ਦੇ ਕਰੀਬ ਹਨ ਅਤੇ ਉਸ ਥਾਂ ਤੇ ਕਿੰਨੇ ਨੇੜੇ ਨੇ ਜਿੱਥੇ ਅਹਿਮ ਫੈਸਲੇ ਲਏ ਜਾਂਦੇ ਨੇ। ਹਾਲਾਂਕਿ ਇਹ ਘੱਟੋ-ਘੱਟ ਐਨਕਾਊਂਟਰ ਇੰਟੈਲੀਜੈਂਸ ਆਪਰੇਸ਼ਨਾਂ ਲਈ ਕੁਝ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਰੂਸ 'ਚ ਕੀਤੇ ਗਏ ਯਤਨਾਂ ਤੋਂ ਉਤਸ਼ਾਹਿਤ ਅਮਰੀਕੀ ਖੁਫੀਆ ਏਜੰਸੀ ਦੇ ਮੁਖੀਆਂ ਨੂੰ ਫਿਰ ਵੀ ਭਰੋਸਾ ਹੈ ਕਿ ਉਹ ਅਸੰਤੁਸ਼ਟ ਨਾਗਰਿਕਾਂ ਤੱਕ ਪਹੁੰਚ ਸਕਦੇ ਨੇ, ਜੋ ਸੰਭਾਵਿਤ ਤੌਰ ਤੇ ਉਪਯੋਗੀ ਜਾਣਕਾਰੀ ਦੇਣ ਦੇ ਨਾਲ-ਨਾਲ ਉਹਨਾਂ ਨਾਲ ਸੰਪਰਕ ਸਾਧਣਗੇ। ਸੀ ਆਈ ਏ ਦੇ ਡਿਪਟੀ ਡਾਇਰੈਕਟਰ ਡੇਵਿਡ ਕੋਹੇਨ ਨੇ ਬਲੂਮਬਰਗ ਨੂੰ ਦੱਸਿਆ, ਬਹੁਤ ਸਾਰੇ ਉਹਨਾਂ ਲੋਕਾਂ ਕੋਲ ਜਾਣਕਾਰੀ ਪਹੁੰਚ ਰਹੀ ਹੈ ਤੇ ਜੋ ਚੀਨ ਦੀ ਸ਼ੀ ਜਿਨਪਿੰਗ ਸਰਕਾਰ ਕੋਲੋਂ ਅਸੰਤੁਸ਼ਟ ਨੇ। ਉਹਨਾਂ ਅੱਗੇ ਕਿਹਾ, ਤੁਹਾਨੂੰ ਉਹ ਲੋਕ ਮਿਲ ਜਾਂਦੇ ਹਨ ਜੋ ਵੱਖ-ਵੱਖ ਕਾਰਨਾਂ ਕਰਕੇ ਉਸ ਦਿਸ਼ਾ ਨੂੰ ਪਸੰਦ ਨਹੀਂ ਕਰਦੇ ਜਿਸ ਦਿਸ਼ਾ ਵੱਲ ਸ਼ੀ ਜਿਨਪਿੰਗ ਦੇਸ਼ ਨੂੰ ਲੈ ਕੇ ਜਾ ਰਹੇ ਨੇ। ਉਹ ਇਹ ਸਮਝਦੇ ਨੇ ਕਿ ਸਾਡੇ ਨਾਲ ਕੰਮ ਕਰਨਾ ਆਪਣੇ ਖੁਦ ਦੇ ਦੇਸ਼ ਦੀ ਮਦਦ ਦਾ ਇੱਕ ਰਸਤਾ ਹੈ। ਚੀਨੀ ਅੰਬੈਸੀ ਦੇ ਬੁਲਾਰੇ ਲਿਊ ਪੈਨਗਿਊ ਨੇ ਕਿਹਾ ਹੈ ਕਿ ਅਮਰੀਕਾ ਚੀਨ ਦੇ ਖਿਲਾਫ ਇੱਕ ਸੰਗਠਿਤ ਅਤੇ ਵਿਵਸਥਿਤ ਮਾੜੇ ਪ੍ਰਚਾਰ ਦੀ ਮੁਹਿੰਮ ਚਲਾ ਰਿਹਾ ਹੈ। ਲਿਓ ਨੇ ਇੱਕ ਬਿਆਨ 'ਚ ਕਿਹਾ, ਚੀਨੀ ਲੋਕਾਂ ਅਤੇ ਸੀ ਸੀ ਪੀ ਵਿਚਾਲੇ ਫੁੱਟ ਪਾਉਣ ਜਾਂ ਉਹਨਾਂ ਗੂੜ੍ਹੇ ਸਬੰਧਾਂ ਨੂੰ ਕਮਜ਼ੋਰ ਕਰਨ ਦਾ ਕੋਈ ਵੀ ਯਤਨ ਲਾਜ਼ਮੀ ਤੌਰ ਤੇ ਅਸਫਲ ਹੀ ਹੋਵੇਗਾ। ਅਮਰੀਕਾ ਦੀ ਸੰਘੀ ਸਰਕਾਰ ਦੇ ਕਮਿਸ਼ਨ ਨੇ ਭਾਰਤ 'ਚ ਧਾਰਮਿਕ ਆਜ਼ਾਦੀ ਦੀ ਕਥਿਤ ਵਿਗੜਦੀ ਹਾਲਤ ਉੱਤੇ ਚਿੰਤਾ ਜਤਾਉਂਦਿਆਂ ਭਾਰਤ ਨੂੰ ਵਿਸ਼ੇਸ਼ ਫਿਕਰ ਵਾਲਾ ਦੇਸ਼ ਮਨੋਨੀਤ ਕੀਤੇ ਜਾਣ ਦਾ ਸੱਦਾ ਦਿੱਤਾ ਹੈ। ਕੌਮਾਂਤਰੀ ਧਾਰਮਿਕ ਆਜ਼ਾਦੀ ਬਾਰੇ ਅਮਰੀਕਨ ਕਮਿਸ਼ਨ ਨੇ ਬਿਆਨ 'ਚ ਕਿਹਾ ਹੈ ਕਿ ਸੀਨੀਅਰ ਪਾਲਿਸੀ ਸਮੀਖਿਅਕ ਸੇਮਾ ਹਸਨ ਵੱਲੋਂ ਤਿਆਰ ਰਿਪੋਰਟ 'ਚ ਭਾਰਤ ਨਾਲ ਸੰਬੰਧਿਤ ਖੰਡ 'ਚ ਦਾਅਵਾ ਕੀਤਾ ਗਿਆ ਹੈ ਕਿ ਧਾਰਮਿਕ ਘੱਟ ਗਿਣਤੀਆਂ ਤੇ ਉਹਨਾਂ ਦੇ ਪੂਜਾ ਅਸਥਾਨਾਂ ਖਿਲਾਫ ਹਿੰਸਕ ਹਮਲਿਆਂ ਨੂੰ ਭੜਕਾਉਣ ਲਈ ਸਰਕਾਰੀ ਅਧਿਕਾਰੀਆਂ ਵੱਲੋਂ ਨਫ਼ਰਤੀ ਤਕਰੀਰਾਂ ਦੇ ਨਾਲ-ਨਾਲ ਗਲਤ ਸੂਚਨਾ ਤੇ ਗਿਣ ਮਿੱਥ ਕੇ ਗਲਤ ਜਾਣਕਾਰੀ ਦੀ ਵਰਤੋਂ ਕੀਤੀ ਜਾ ਰਹੀ ਹੈ। ਕਮਿਸ਼ਨ ਨੇ ਆਪਣੇ ਸਾਲਾਨਾ ਰਿਪੋਰਟ 'ਚ ਸਿਫਾਰਿਸ਼ ਕੀਤੀ ਹੈ ਕਿ ਅਮਰੀਕੀ ਵਿਦੇਸ਼ ਵਿਭਾਗ ਧਾਰਮਿਕ ਆਜ਼ਾਦੀ ਦੀ ਯੋਜਨਾਬੱਧ ਤੇ ਗੰਭੀਰ ਉਲੰਘਣਾਵਾਂ 'ਚ ਸ਼ਾਮਲ ਹੋਣ ਲਈ ਭਾਰਤ ਨੂੰ ਵਿਸ਼ੇਸ਼ ਫਿਕਰ ਵਾਲਾ ਦੇਸ਼ ਮਨੋਨੀਤ ਕਰੇ। ਵਿਦੇਸ਼ ਮੰਤਰਾਲੇ ਫਿਲਹਾਲ ਇਹਨਾਂ ਸਿਫਾਰਸ਼ਾਂ ਨੂੰ ਸਵੀਕਾਰ ਕਰਨ ਤੋਂ ਕੰਨੀ ਕਤਰਾ ਰਿਹਾ ਹੈ। ਕਮਿਸ਼ਨ ਨੇ ਕਿਹਾ ਹੈ ਕਿ ਇਹ ਰਿਪੋਰਟ ਰੌਸ਼ਨੀ ਪਾਉਂਦੀ ਹੈ ਕਿ ਕਿਵੇਂ ਦੋ ਹਜ਼ਾਰ ਚੌਵੀ ਦੌਰਾਨ ਵਿਅਕਤੀ ਵਿਸ਼ੇਸ਼ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਉਹਨਾਂ ਨੂੰ ਕੁੱਟਿਆ ਗਿਆ ਤੇ ਕਥਿਤ ਗਊ ਰੱਖਿਅਕ ਸਮੂਹਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ। ਧਾਰਮਿਕ ਆਗੂਆਂ ਨੂੰ ਪੱਖਪਾਤੀ ਢੰਗ ਨਾਲ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਘਰਾਂ ਅਤੇ ਧਾਰਮਿਕ ਅਸਥਾਨਾਂ ਨੂੰ ਢਾਹ ਦਿੱਤਾ। ਇਹਨਾਂ ਸਾਰੀਆਂ ਘਟਨਾਵਾਂ 'ਚ ਖਾਸ ਕਰਕੇ ਧਾਰਮਿਕ ਆਜ਼ਾਦੀ ਦੀ ਵੱਡੀ ਉਲੰਘਣਾ ਹੋਈ ਹੈ। ਰਿਪੋਰਟ 'ਚ ਕਿਹਾ ਗਿਆ ਹੈ ਕਿ ਨਾਗਰਿਕਤਾ ਸੋਧ ਐਕਟ, ਇਕਸਾਰ ਸਿਵਲ ਕੋਡ ਤੇ ਕਈ ਹੋਰ ਸੂਬਾ ਪੱਧਰੀ ਕਾਨੂੰਨਾਂ ਜ਼ਰੀਏ ਭਾਰਤ 'ਚ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਉਣ ਲਈ ਭਾਰਤ ਦੇ ਕਾਨੂੰਨੀ ਚੌਖਟੇ 'ਚ ਫੇਰਬਦਲ ਕੀਤੇ ਜਾ ਰਹੇ ਨੇ।
ਰਿਪੋਰਟ 'ਚ ਇਹ ਵੀ ਕਿਹਾ ਗਿਆ ਕਿ ਪਿਛਲੀ ਮਨਮੋਹਨ ਸਿੰਘ ਦੀ ਅਗਵਾਈ ਵਾਲੀ ਸਰਕਾਰ ਸਣੇ ਬਾਅਦ ਦੀਆਂ ਸਰਕਾਰਾਂ ਨੇ ਆਪਣੇ ਅੰਦਰੂਨੀ ਮਾਮਲਿਆਂ 'ਚ ਦਖਲ ਦੇ ਹਵਾਲੇ ਨਾਲ U S C I R F ਮੈਂਬਰਾਂ ਨੂੰ ਭਾਰਤ ਫੇਰੀ ਲਈ ਵੀਜ਼ੇ ਨਹੀਂ ਦਿੱਤੇ। ਭਾਰਤ ਨੇ ਕੌਮਾਂਤਰੀ ਧਾਰਮਿਕ ਆਜ਼ਾਦੀ ਬਾਰੇ ਅਮਰੀਕੀ ਕਮਿਸ਼ਨ ਦੀ ਰਿਪੋਰਟ ਖਾਰਜ ਕਰ ਦਿੱਤੀ ਹੈ। ਭਾਰਤ ਨੇ ਕਿਹਾ ਕਿ U S C I R F ਪੱਖਪਾਤੀ ਜਥੇਬੰਦੀ ਹੈ, ਜਿਸ ਦਾ ਇੱਕ ਸਿਆਸੀ ਏਜੰਡਾ ਹੈ। ਵਿਦੇਸ਼ ਮੰਤਰਾਲੇ ਨੇ ਸਖਤ ਪ੍ਰਤੀਕਿਰਿਆ 'ਚ ਕਿਹਾ ਹੈ ਕਿ U S C I R F ਨੂੰ ਆਪਣਾ ਸਮਾਂ ਅਮਰੀਕਾ 'ਚ ਮਨੁੱਖੀ ਅਧਿਕਾਰਾਂ ਨਾਲ ਜੁੜੇ ਮੁੱਦਿਆਂ ਉੱਤੇ ਵਧੇਰੇ ਉਸਾਰੂ ਢੰਗ ਨਾਲ ਲਾਉਣਾ ਚਾਹੀਦਾ ਹੈ। ਅਮਰੀਕਾ 'ਚ ਦੋ ਭਾਰਤੀ ਅਮਰੀਕੀ ਔਰਤਾਂ, ਬੋਸਟਨ ਤੋਂ ਪਦਮਨੀ ਪਿੱਲਈ ਅਤੇ ਨਿਊਯਾਰਕ ਤੋਂ ਨਲਨੀ ਟਾਟਾ ਨੂੰ ਵੀਰਵਾਰ ਨੂੰ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਦੇ ਸੈਸ਼ਨ ਲਈ ਵਾਈਟ ਹਾਊਸ ਫੈਲੋ ਵਜੋਂ ਨਾਮਜ਼ਦ ਕੀਤਾ ਗਿਆ। ਅਮਰੀਕਾ ਤੋਂ ਕੁੱਲ ਪੰਦਰਾਂ ਬੇਮਿਸਾਲ ਪ੍ਰਤਿਭਾਸ਼ਾਲੀ ਵਿਅਕਤੀਆਂ ਨੂੰ ਇਸ ਵੱਕਾਰੀ ਪ੍ਰੋਗਰਾਮ ਲਈ ਚੁਣਿਆ ਗਿਆ। ਫੈਲੋ ਵਾਈਟ ਹਾਊਸ ਦੇ ਸੀਨੀਅਰ ਕਰਮਚਾਰੀਆਂ, ਕੈਬਨਿਟ ਮੰਤਰੀਆਂ ਤੇ ਹੋਰ ਉੱਚ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਇੱਕ ਸਾਲ ਤੱਕ ਕੰਮ ਕਰਨ ਦੇ ਬਾਅਦ ਇੱਕ ਬਿਹਤਰ ਨੇਤਾ ਦੇ ਰੂਪ 'ਚ ਆਪਣੇ ਭਾਈਚਾਰਿਆਂ ਦੀ ਸੇਵਾ ਕਰਦੇ ਨੇ। ਵਾਈਟ ਹਾਊਸ ਨੇ ਇੱਕ ਮੀਡੀਆ ਰਿਲੀਜ਼ 'ਚ ਕਿਹਾ ਕਿ ਟਾਟਾ ਨੂੰ ਵਾਈਟ ਹਾਊਸ ਦੇ ਕੈਬਨਿਟ ਮਾਮਲਿਆਂ ਦੇ ਦਫ਼ਤਰ 'ਚ ਨਿਯੁਕਤ ਕੀਤਾ ਗਿਆ, ਜਦਕਿ ਪਿੱਲਈ ਨੂੰ ਸਮਾਜਿਕ ਸੁਰੱਖਿਆ ਪ੍ਰਸ਼ਾਸਨ 'ਚ ਨਿਯੁਕਤ ਕੀਤਾ ਗਿਆ ਹੈ। ਮੈਸੇਚਿਊਸੇਟਸ ਦੇ ਨਿਊਟਨ ਦੀ ਪਿੱਲਈ ਇੱਕ ਇਮਿਊਨੋ ਇੰਜੀਨੀਅਰ ਹੈ, ਜੋ ਇਮਿਊਨੋਲੋਜੀ ਵਿੱਚ ਖੋਜ ਅਤੇ ਬਾਇਓਮਟੀਰੀਅਲ ਡਿਜ਼ਾਈਨ 'ਚ ਤਰੱਕੀ ਦੇ ਵਿਚਕਾਰ ਦੇ ਪਾੜੇ ਨੂੰ ਪੂਰਾ ਕਰਨ ਲਈ ਕੰਮ ਕਰਦੀ ਹੈ, ਤਾਂ ਕਿ ਮਨੁੱਖੀ ਬਿਮਾਰੀਆਂ ਦੇ ਇਲਾਜ 'ਚ ਮਦਦ ਮਿਲ ਸਕੇ। ਉਹਨਾਂ ਨੇ ਮੈਸੇਚਿਊਸੇਟਸ ਇੰਸਟੀਚਿਊਟ ਆਫ ਟੈਕਨੋਲੋਜੀ 'ਚ ਇੱਕ ਟੀਮ ਦੀ ਅਗਵਾਈ ਕੀਤੀ, ਜੋ ਮਾਰੂ ਕੈਂਸਰ ਦੇ ਖਾਤਮੇ ਲਈ ਨੈਨੋਥੈਰੇਪੀ ਵਿਕਸਿਤ ਕਰ ਰਹੀ ਹੈ। ਕੋਵਿਡ ਉੱਨੀ ਮਹਾਮਾਰੀ ਦੇ ਦੌਰਾਨ C N B C, ਦਾ ਐਟਲਾਂਟਿਕ ਅਤੇ ਦਾ ਨਿਊਯਾਰਕ ਟਾਈਮਜ਼ ਸਮੇਤ ਕਈ ਮੀਡੀਆ ਸੰਗਠਨਾਂ ਨੇ ਪਿੱਲਈ ਦੇ ਲੇਖ ਪ੍ਰਕਾਸ਼ਿਤ ਕੀਤੇ ਸਨ, ਜਿਨ੍ਹਾਂ ਵਿੱਚ ਉਹਨਾਂ ਨੇ ਟੀਕਾਕਰਨ, ਇਮਿਊਨਿਟੀ ਅਤੇ ਸਿਹਤ ਦੇ ਲਿਹਾਜ਼ ਤੋਂ ਕਮਜ਼ੋਰ ਭਾਈਚਾਰਿਆਂ ਤੇ ਮਹਾਮਾਰੀ ਦੇ ਪ੍ਰਭਾਵ ਬਾਰੇ ਚਰਚਾ ਕੀਤੀ। ਪਿੱਲਈ ਨੇ ਯੇਲ ਯੂਨੀਵਰਸਿਟੀ ਤੋਂ ਇਮਿਊਨੋਬਾਇਓਲੋਜੀ ਵਿੱਚ ਡੀ ਅਤੇ ਰੇਗਿਸ ਕਾਲਜ ਤੋਂ ਬਾਇਓਕੈਮਿਸਟਰੀ 'ਚ ਬੈਚਲਰ ਦੀ ਡਿਗਰੀ ਪ੍ਰਾਪਤ ਕੀਤੀ ਹੈ। ਟਾਟਾ New York Presbyterian Weill Cornell Medical Center, Memorial Sloan Kettering Cancer Center ਵਿਖੇ ਨਿਊਰੋਸਰਜਰੀ ਨਿਵਾਸੀ ਹੈ। ਟਾਟਾ ਨੇ ਬਰਾਊਨ ਯੂਨੀਵਰਸਿਟੀ ਤੋਂ ਨਿਊਰੋਬਾਇਓਲੋਜੀ 'ਚ ਬੀਐਸਸੀ, ਕੈਂਬਰਿਜ ਯੂਨੀਵਰਸਿਟੀ ਤੋਂ MPhil, North Western Feinberg School of Medicine ਤੋਂ ਐਮਡੀ ਅਤੇ Harvard Kennedy School of Government ਤੋਂ ਲੋਕਤੰਤਰ, ਰਾਜਨੀਤੀ ਅਤੇ ਸੰਸਥਾਵਾਂ ਵਿਸ਼ੇ 'ਚ ਐਮਪੀਪੀ ਦੀ ਡਿਗਰੀ ਪ੍ਰਾਪਤ ਕੀਤੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਦਿਓ ਇਜਾਜ਼ਤ ਜਸਵੀਰ ਨੂੰ। ਦੇਖਦੇ ਰਹੋ TV punjab.